ਬਹੁਤ ਵੱਡਾ ਸ਼ਾਹੂਕਾਰ ਮਾਇਆ ਆ ਗਈ ਕੋਲ। ਕਹਿੰਦੀ ਮੈਂ ਅੱਜ ਤੇਰੇ ਕੋਲ ਰਹਿਣਾ ਤੇ ਕੱਲ੍ਹ ਨੂੰ ਮੈਂ ਚੱਲ ਜਾਣਾ, ਜੋ ਮੰਗਣਾ ਮੰਗ ਲੈ। ਤੇ ਸ਼ਾਹੂਕਾਰ ਬੜਾ ਸਿਆਣਾ ਸੀ। ਕਈ ਸਿਆਣੇ ਪੁਰਖ ਬਹੁਤ ਹੁੰਦੇ ਨੇ, ਦਾਨੇ ਪੁਰਖ ਹੁੰਦੇ ਨੇ। ਉਮਰ ਦੇ ਹਿਸਾਬ ਨਾਲ ਸਿਆਣਪ ਨਹੀਂ ਆਉਂਦੀ, ਗੁਰੂ ਦੀ ਕਿਰਪਾ ਦੇ ਨਾਲ ਸਿਆਣਪ ਆਉਂਦੀ। ਕਈ ਬੱਚੇ ਵੀ ਬਜ਼ੁਰਗਾਂ ਵਾਲੀਆਂ ਗੱਲਾਂ ਕਰ ਜਾਂਦੇ, ਕਈ ਬਜ਼ੁਰਗ ਵੀ ਬੱਚਿਆਂ ਵਾਲੀਆਂ ਗੱਲਾਂ ਕਰਦੇ ਨੇ। ਕਹਿਣ ਲੱਗਾ, ਮਾਇਆ ਮੈਂ ਬੱਚਿਆਂ ਵਾਸਤੇ ਹੀ ਮਾਇਆ ਮੰਗਣੀ ਹੈ, ਮੈਂ ਕਿਹੜੀ ਆਪਣੇ ਵਾਸਤੇ ਮੰਗਣੀ ਹੈ। ਐਦਾਂ ਕਰਦਾ, ਮੇਰੀਆਂ ਨੂੰਹਾਂ ਬਹੁਤ ਸਿਆਣੀਆਂ, ਨੂੰਹਾਂ ਮੇਰੀਆਂ ਧੀਆਂ ਹੀ ਨੇ, ਮੈਂ ਪਹਿਲਾਂ ਆਪਣੀ ਨੂੰਹਾਂ ਨੂੰ ਪੁੱਛਿਆ ਵਾਂ, ਫਿਰ ਤੇਰੇ ਨਾਲ ਗੱਲ ਕਰਦਾ ਆ ਕੇ ਜੋ ਮੇਰੀਆਂ ਨੂੰਹਾਂ ਕਹਿਣਗੀਆਂ ਮੈਂ ਮੰਗ ਲਾਂਗਾ, ਮੰਗਣਾ ਤੇ ਮੈਂ ਉਹਨਾਂ ਵਾਸਤੇ ਹੀ ਹੈ। ਕਹਿਣ ਲੱਗੇ ਠੀਕ ਹੈ, ਜਾ ਪੁੱਛ ਆ। ਪਹਿਲੀ ਨੂੰਹ ਦੇ ਕਮਰੇ ਵਿੱਚ ਗਿਆ, ਜਾ ਕੇ ਕਹਿਣ ਲੱਗਾ, ਬੇਟਾ ਮਾਇਆ ਮੇਰੇ ਕੋਲ ਆਈ, ਉਹ ਕਹਿੰਦੀ ਕੱਲ੍ਹ ਨੂੰ ਮੈਂ ਚੱਲ ਜਾਣਾ, ਜੋ ਮੰਗਣਾ ਅੱਜ ਮੰਗ ਲਓ। ਕਹਿੰਦੀ ਪਿਤਾ ਜੀ ਇਹ ਤੇ ਗੱਲ ਹੀ ਬੜੀ ਵਧੀਆ, ਇੱਦਾਂ ਕਰੋ, ਉਹਨੂੰ ਕਹਿ ਮੈਂ ਸਾਨੂੰ ਇੰਨੇ ਹੌਸਪੀਟਲ ਦੇ ਦੇ। ਵਾਹ ਵਾਹ ਉਹਨੇ ਗਿਣਾ ਤੇ, ਕਹਿੰਦੀ ਬਹੁਤ ਜ਼ਿਆਦਾ ਸਾਨੂੰ ਹੌਸਪੀਟਲ ਦੇ ਦੇ। ਕਿਉਂ? ਕਹਿੰਦੀ ਹੌਸਪੀਟਲਾਂ 'ਚ ਮਾਇਆ ਬਹੁਤ ਹੈ, ਅੱਜ ਕੱਲ੍ਹ ਹਰ ਬੰਦਾ ਦਵਾਈ ਖਾ ਕੇ ਘਰੋਂ ਨਿਕਲਦਾ, ਹਰ ਬੰਦਾ ਕੋਈ ਨਾ ਕੋਈ ਦਵਾਈ ਖਾਂਦਾ ਫਿਰ ਘਰੋਂ ਨਿਕਲਦਾ, ਸਾਨੂੰ ਹੌਸਪੀਟਲ ਦੇ ਦਿਓ, ਸਾਡੇ ਘਰ ਮਾਇਆ ਦਾ ਬਹੁਤ ਜ਼ਿਆਦਾ ਮਾਇਆ ਆਉਣਾ ਜਾਣਾ ਹੋ ਜਾਏਗਾ ਪੂਰਾ। ਸ਼ਾਹੂਕਾਰ ਨੇ ਵੱਡੀ ਨੂੰਹ ਦੀ ਗੱਲ ਸੁਣੀ, ਵਿਚਕਾਰ ਵਾਲੀ ਕੋਲ ਚੱਲ ਗਿਆ। ਕਹਿੰਦਾ ਬੇਟਾ ਮਾਇਆ ਆਈ ਸਾਡੇ ਕੋਲ ਤੇ ਕੀ ਮੰਗੀਏ? ਕਹਿੰਦੇ ਵੱਡੀ ਨੇ ਕੀ ਕਿਹਾ? ਕਹਿੰਦੀ ਵੱਡੀ ਕਹਿੰਦੀ ਏ ਕਿ ਹੌਸਪੀਟਲ ਦੇ ਦਿਓ, ਜਿੰਨੇ ਹੌਸਪੀਟਲ ਆ ਜਾਣਗੇ ਮਾਇਆ ਹੀ ਏ ਸਾਰੀ, ਜ਼ਿਆਦਾ ਦੁਨੀਆ ਅੱਜ ਕੱਲ੍ਹ ਬਿਮਾਰ ਹੀ ਏ, ਦਵਾਈਆਂ ਖਾਂਦੀ ਜ਼ਿਆਦਾ। ਤੇ ਵਿਚਕਾਰ ਵਾਲੀ ਨੂੰਹ ਕਹਿਣ ਲੱਗੀ, ਪਿਤਾ ਜੀ ਕਿੱਥੇ ਹੌਸਪੀਟਲਾਂ ਦੇ ਚੱਕਰਾਂ 'ਚ ਪਏ ਰਵਾਂਗੇ, ਐਦਾਂ ਕਰੋ ਜ਼ਮੀਨਾਂ ਮੰਗ ਲਓ ਕਾਫੀ, ਸੈਂਕੜਿਆਂ ਦੇ ਹਿਸਾਬ ਨਾਲ, ਸੈਂਕੜੇ ਕਿੱਲਿਆਂ ਦੇ, ਹਜ਼ਾਰਾਂ ਕਿੱਲਿਆਂ ਦੇ ਹਿਸਾਬ ਨਾਲ ਜ਼ਮੀਨਾਂ ਮੰਗ ਲਓ, ਜ਼ਮੀਨਾਂ ਹੋਣਗੀਆਂ ਸਾਰੀ ਜ਼ਿੰਦਗੀ ਗਾਂਹ ਬੱਚਿਆਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ, ਉਹ ਮੰਗ ਲਓ। ਕਹਿੰਦਾ ਬੇਟਾ ਚਲੋ ਦੇਖ ਲੈਂਦੇ ਹਾਂ, ਵੱਡੀ ਨੇ ਹੌਸਪੀਟਲ ਕਿਹਾ, ਤੁਸੀਂ ਜ਼ਮੀਨਾਂ ਕਿਹਾ, ਮੈਂ ਛੋਟੀ ਨੂੰਹ ਕੋਲ ਜਾਂਦਾ ਫਿਰ ਮਨ ਨਾਲ ਵਿਚਾਰ ਕਰਦਾ ਵਾਂ, ਜੋ ਤੁਸੀਂ ਕਹਿੰਦੇ ਹੋ ਜੋ ਮੈਨੂੰ ਚੰਗਾ ਲੱਗੇਗਾ ਮੈਂ ਮਾਇਆ ਕੋਲੋਂ ਮੰਗ ਲਵਾਂਗਾ। ਤੀਜੀ ਨੂੰਹ ਕੋਲ ਗਿਆ, ਕਹਿਣ ਲੱਗਾ ਬੇਟਾ ਮਾਇਆ ਮੇਰੇ ਕੋਲ ਆਈ ਏ, ਆਪ ਆਈ ਪ੍ਰਤੱਖ, ਤੇ ਕਹਿੰਦੀ ਜੋ ਮੰਗਣਾ ਮੰਗ ਲਵੋ, ਸਵੇਰੇ ਮੈਂ ਚੱਲ ਜਾਣਾ। ਤੇ ਛੋਟੀ ਸੀ ਰੱਬ ਨੂੰ ਮੰਨਣ ਵਾਲੀ, ਉਹ ਪਰਮਾਤਮਾ ਨੂੰ ਬਹੁਤ ਜ਼ਿਆਦਾ ਮੰਨਦੀ ਸੀ। ਕਹਿਣ ਲੱਗੀ ਵੱਡੀਆਂ ਨੇ ਕੀ ਕਿਹਾ? ਸ਼ਾਹੂਕਾਰ ਕਹਿਣ ਲੱਗਾ ਵੱਡੀ ਨੇ ਕਿਹਾ ਹੌਸਪੀਟਲ ਮੰਗ ਲਓ, ਤੇ ਜਿਹੜੀ ਵਿਚਕਾਰ ਵਾਲੀ ਨੂੰਹ ਉਹਨੇ ਕਿਹਾ ਜ਼ਮੀਨਾਂ ਮੰਗ ਲਓ, ਤੇ ਬੇਟਾ ਤੂੰ ਕੀ ਕਹਿੰਨੀ ਹੈ? ਕਹਿੰਦੀ ਪਾਪਾ ਜੀ ਫਿਰ ਜੋ ਉਹ ਕਹਿੰਦੇ ਨੇ ਉਹ ਮੰਗ ਲਓ। ਕਹਿੰਦੇ ਨਹੀਂ ਬੇਟਾ ਤੂੰ ਦੱਸ।
ਜੋ ਤੂੰ ਕਹਿੰਨੀ ਹੈ ਆਪਣਾ ਵੀ ਵਿਚਾਰ ਦੇ ਦੇ, ਤੂੰ ਜੋ ਕਹੇਂਗੀ ਆਪਾਂ ਉੱਤੇ ਵੀ ਵਿਚਾਰ ਕਰ ਲਾਂਗੇ, ਉਹਨਾਂ ਨੇ ਜੋ ਕਿਹਾ ਉੱਤੇ ਵੀ ਕਰ ਲਾਂਗੇ। ਕਹਿੰਦੀ ਪਾਪਾ ਜੀ ਜੇ ਮੇਰੀ ਮੰਨਦੇ ਹੋ ਨਾ ਤੇ ਇੱਦਾਂ ਕਰੋ, ਮਾਇਆ ਨੂੰ ਕਹੋ ਸਾਡੇ ਘਰ ਪਿਆਰ ਦੇ ਦੇ, ਇਤਫਾਕ ਦੇ ਦੇ, ਪ੍ਰੇਮ ਦੇ ਦੇ। ਮੇਰੇ ਤਿੰਨ ਬੱਚੇ ਨੇ, ਤਿੰਨਾਂ ਬੱਚਿਆਂ 'ਚ ਪ੍ਰੇਮ ਰਵੇ, ਇਤਫਾਕ ਰਵੇ, ਪਿਆਰ ਰਵੇ, ਸਾਨੂੰ ਇਹ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਸ਼ਾਹੂਕਾਰ ਗਿਆ ਮਾਇਆ ਦੇ ਕੋਲ। ਮਾਇਆ ਕਹਿਣ ਲੱਗੀ ਪੁੱਛਿਆ ਆ ਤਿੰਨਾਂ ਨੂੰ? ਕਹਿੰਦਾ ਜੀ ਪੁੱਛਿਆ ਆ। ਕਹਿੰਦੇ ਜੀ ਫਿਰ ਕੀ ਚਾਹੀਦਾ? ਮਾਇਆ ਨੂੰ ਵੀ ਪਤਾ ਹੀ ਸੀ ਕਿਹੜੀ ਗੱਲਬਾਤ ਚੱਲਦੀ ਪਈ ਸੀ। ਸ਼ਾਹੂਕਾਰ ਕਹਿਣ ਲੱਗਾ ਮਾਇਆ ਝੋਲਾ ਤੂੰ ਮੋਢੇ ਤੇ ਹੀ ਪਾਏ ਆ ਹੁਣ, ਕਿਉਂਕਿ ਤੂੰ ਕਹਿੰਦੀ ਮੈਂ ਚੱਲ ਜਾਣਾ, ਅੱਜ ਦੀ ਰਾਤ ਰਹਿਣਾ, ਮੈਂ ਚੱਲ ਜਾਣਾ, ਇੱਕ ਵਾਰੀ ਮੰਗ ਲੈ ਜੋ ਮੰਗਣਾ। ਸ਼ਾਹੂਕਾਰ ਕਹਿਣ ਲੱਗਾ ਮਾਇਆ ਇੱਦਾਂ ਕਰ, ਸਾਡੇ ਘਰ ਵਿੱਚ ਮੇਰੇ ਬੱਚਿਆਂ ਨੂੰ ਪ੍ਰੇਮ ਦੇ ਦੇ, ਪ੍ਰੇਮ, ਇਤਫਾਕ ਦੇ ਦੇ, ਪਿਆਰ ਦੇ ਦੇ, ਕਿ ਮੇਰੇ ਬੱਚਿਆਂ ਦਾ ਆਪਸ 'ਚ ਪ੍ਰੇਮ ਰਵੇ, ਇਤਫਾਕ ਰਵੇ, ਪਿਆਰ ਰਵੇ। ਜਦੋਂ ਇੰਨੀ ਗੱਲ ਮਾਇਆ ਨੇ ਸੁਣੀ ਨਾ ਤੇ ਝੋਲਾ ਮੋਢੇ ਤੋਂ ਰੱਖ ਕੇ ਤੇ ਉੱਥੇ ਬੈਠ ਗਈ। ਸ਼ਾਹੂਕਾਰ ਕਹਿਣ ਲੱਗਾ ਮਾਇਆ ਤੂੰ ਤੇ ਕਹਿੰਦੀ ਸੀ ਮੈਂ ਚੱਲ ਜਾਣਾ। ਕਹਿੰਦੀ ਜਾਵਾਂ ਕਿੱਥੇ ਹੁਣ, ਤੂੰ ਮੰਗੀ ਉਹ ਚੀਜ਼ ਲਈ, ਹੁਣ ਮੈਂ ਜਾ ਨਹੀਂ ਸਕਦੀ, ਮੈਨੂੰ ਇੱਥੇ ਰਹਿਣਾ ਪੈਣਾ। ਦਾਸ ਦੇ ਕਹਿਣ ਤੋਂ ਭਾਵ ਹੈ ਜਿੰਨਾ ਘਰਾਂ ਵਿੱਚ ਪ੍ਰੇਮ ਇਤਫਾਕ ਹੈ ਨਾ, ਉਹਦੇ ਕੋ ਵਿੱਚ ਸਾਰਾ ਕੁਝ ਹੀ ਆ ਜਾਂਦਾ। ਤੇ ਜੇ ਮਾਇਆ ਮਾਇਆ ਕਰਦੇ ਰਹੋ, ਆਪਸ ਦੇ ਵਿੱਚ ਪ੍ਰੇਮ ਹੀ ਨਹੀਂ, ਕਿਸੇ ਨੇ ਮੂੰਹ ਕਿੱਧਰ ਨੂੰ ਵੱਟਿਆ, ਕਿਸੇ ਨੇ ਕਿੱਧਰ ਨੂੰ ਮੂੰਹ ਵੱਟਿਆ, ਤੇ ਫਿਰ ਉਹ ਮਾਇਆ ਵੀ ਸਾਰੀ ਵਿਅਰਥ ਹੋ ਜਾਂਦੀ ਹੈ।